ਖਰਾਬ ਮੌਸਮ ਦੇ ਵਿੱਚ ਕੀਤੇ ਦਰਸ਼ਨ ਤੇ ਵਾਪਸੀ 'ਚ ਵੇਲੇ ਵੀ ਬਹੁਤ ਜ਼ਿਆਦਾ ਖਰਾਬ ਮੌਸਮ ਹੋ ਗਿਆ। ਮੌਸਮ ਵੀ ਖਰਾਬ ਆ, ਕਣੀਆਂ ਲੱਗ ਗਈਆਂ ਤੇ ਇਹ ਫਿਰ ਪੱਲੜ ਪੁੱਲੜ ਪਾ ਦਿੰਦੇ ਨੇ ਤੇ ਉੱਪਰ ਦੀ, ਤਾਂ ਕਰਕੇ ਇਦਾਂ ਹੋਇਆ ਖੜਾ। ਤੇ ਹੁਣ ਇੱਥੋਂ ਅਸੀਂ ਵਾਪਸ ਚੱਲ ਰਹੇ ਤੇ ਕਿਉਂਕਿ ਮੌਸਮ ਇੱਥੇ ਬਾਰਿਸ਼ ਦਾ ਵੀ ਪਤਾ ਨਹੀਂ। ਠੀਕ ਆ, ਆਪਣੀ ਕਿਰਪਾ ਦੇ ਨਾਲ। ਤੇ ਹੁਣ ਜੇ ਆਪਾਂ ਵਾਪਸ ਚੱਲੇ, ਚਲੋ ਜੀ। ਤੇ ਉੱਪਰੋਂ ਆ ਕੇ ਤੇ ਆ ਨਾਲ ਨਾਲ ਨਜ਼ਦੀਕ ਹੀ ਮਾਰਕੀਟ ਆ। ਤੇ ਵੈਸੇ ਇੱਥੇ ਕੋਈ ਜਲ ਨੂੰ ਲੈ ਕੇ ਆਣੀਆਂ ਨੇ ਬੋਤਲਾਂ, ਤੇ ਇੱਥੇ ਪ੍ਰਸ਼ਾਦ ਵੀ ਮਿਲ ਜਾਂਦਾ ਤੇ ਰਮਾਲਾ ਸਾਹਿਬ ਵੀ ਗੁਰਦੁਆਰਾ ਸਾਹਿਬ ਚੜਾਉਣ ਲਈ ਇੱਥੋਂ ਮਿਲ ਜਾਂਦੇ ਨੇ। ਤੇ ਪ੍ਰਸ਼ਾਦ ਪਿਆ, ਕੋਈ ਦਿੱਕਤ ਨਹੀਂ। ਤੇ ਮੌਸਮ ਥੋੜਾ ਜਿਹਾ ਹੋ ਗਿਆ ਖਰਾਬ, ਕਣੀਆਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਇੱਥੇ ਆ ਖੱਚਰਾਂ ਦਾ ਸਟੈਂਡ ਆ, ਜਦੋਂ ਉੱਪਰੋਂ ਵੀ ਆਉਣਾ Hemkunt Sahib ਤੋਂ, ਖੱਚਰਾਂ ਵੀ ਆਪਾਂ ਲੈ ਸਕਦੇ ਹਾਂ। ਵਾਹਿਗੁਰੂ ਵਾਹਿਗੁਰੂ। ਹਾਂਜੀ, ਕੀ ਹਾਲ ਚਾਲ? ਕੀ ਰੇਟ ਹੈ ਖੱਚਰ ਦਾ ਨੀਚੇ ਜਾਣੇ ਕੇ ਲਈ?
नीचे जाने के लिए 1000।
1000 ਰੁਪਿਆ। ਠੀਕ, ਇੱਕ ਘੋੜੇ ਦਾ। ਆ ਖੜੇ ਜੀ ਖੱਚਰਾਂ, ਇਹ ਖੱਚਰ ਸਟੈਂਡ ਆ। ਜਦੋਂ HemkuntSahib ਤੋਂ ਇਹ ਆ ਜਾਂਦੇ। ਮੌਸਮ ਜੀ ਹੋ ਗਿਆ ਖਰਾਬ, ਦੇਖੋ ਕਿਸੇ ਪਾਸੇ ਕੁਝ ਦਿਸ ਨਹੀਂ ਰਿਹਾ। ਤੇ ਜਦੋਂ ਆਪਾਂ ਆਏ ਸੀ ਮੌਸਮ ਬਹੁਤ ਸਾਫ਼ ਸੀ, ਤੇ ਹੁਣ ਪਤਾ ਨਹੀਂ, ਮੈਨੂੰ ਐਂ ਲੱਗਦਾ ਵੀ ਮੌਸਮ ਹੋ ਗਿਆ ਬਾਰਿਸ਼ ਵਾਲਾ, ਮੀਂਹ ਪੈਣ ਲੱਗਣ ਦੀ ਤਿਆਰੀ। ਤੇ ਆਹ ਦੇਖੋ ਜੀ, ਕੰਮ ਚੱਲਦਾ ਸੀਗਾ ਜਦੋਂ HemkuntSahib ਤੋਂ ਆਉਣੇ ਆਪਾਂ ਰਸਤੇ ਦਾ, ਤੇ ਇਦਾਂ ਦੇ ਪੱਥਰ ਰੱਖ ਕੇ ਤੇ ਇਹ ਬਾਈ ਉੱਤੇ ਮਸਾਲਾ ਮਸੂਲਾ ਪਾ ਰਹੇ ਆ। ਤਾਂ ਦੇਖੋ ਲੇਬਰ ਇਦਾਂ ਵਿਚਾਰੇ ਕੰਮ ਕਰ ਰਹੇ ਨੇ। ਹੋਰ ਠੀਕ ਹੋ ਜੀ? Okay okay. ਇਹ ਗੁਰਦੁਆਰਾ ਸਾਹਿਬ ਕੰਮ ਕਰਵਾ ਰਹੇ ਕਮੇਟੀ?
हाँ, गुरुद्वारा से, गुरुद्वारा।
ਠੀਕ ਹੈ, ਠੀਕ ਹੈ, ਬੜੀਆ ਬੜੀਆ, ਮਿਹਨਤ ਕਰਦੇ ਆ ਵਿਚਾਰੇ। ਮੌਸਮ ਵੀ ਖਰਾਬ ਆ, ਕਣੀਆਂ ਲੱਗ ਗਈਆਂ ਤੇ ਇਹ ਫਿਰ ਪੱਲੜ ਪੁੱਲੜ ਪਾ ਦਿੰਦੇ ਨੇ ਤੇ ਉੱਪਰ ਦੀ, ਤਾਂ ਕਰਕੇ ਇਦਾਂ। ਖਰਾਬ ਮੌਸਮ ਦੇ ਵਿੱਚ ਕੀਤੇ ਦਰਸ਼ਨ ਤੇ ਵਾਪਸੀ 'ਚ ਵੇਲੇ ਵੀ ਬਹੁਤ ਜ਼ਿਆਦਾ ਖਰਾਬ ਮੌਸਮ ਹੋ ਗਿਆ। ਦੇਖੋ ਕੁਛ ਨਹੀਂ ਦਿਸ ਰਿਹਾ ਇੱਥੇ, ਤਾਂ ਕਰਕੇ ਵੀ ਸਵੇਰ ਜਦੋਂ ਆਉਣਾ ਤੁਸੀਂ, ਸਵੇਰ ਜਲਦੀ ਇੱਧਰ ਨੂੰ ਆਓ, ਤਕਰੀਬਨ 4 ਕੁ ਵਜੇ ਨੂੰ ਰੈਡੀ ਰਹੋ ਜਦੋਂ ਆਪਾਂ HemkuntSahib ਨੂੰ Gobindbham ਤੋਂ ਤੁਰਨਾ, ਕਿਉਂਕਿ 12 ਵਜੇ ਤੋਂ ਬਾਅਦ ਇਹ 2 ਵਜੇ ਤੋਂ ਬਾਅਦ ਮੌਸਮ ਵੀ, ਵੈਸੇ ਤਾਂ 12-11 ਵਜੇ ਤੋਂ ਬਾਅਦ ਹੋ ਜਾਂਦਾ ਇਹ ਇਦਾਂ ਖਰਾਬ। ਪਹਿਲਾਂ ਸਾਫ਼ ਵਧੀਆ ਸੀਗਾ, ਧੁੱਪ ਵੀ ਨਿਕਲ ਆਈ ਸੀ, ਤੇ ਹੁਣ ਦੇਖੋ ਬਸ ਇਦੋਂ ਗਾਹਾਂ ਕੁਛ ਨਹੀਂ ਦੀਂਹਦਾ ਤੇ ਕਣੀਆਂ ਲੱਗ ਜਾਂਦੀਆਂ ਨੇ, ਬਾਰਿਸ਼ ਹੋਣ ਲੱਗ ਜਾਂਦੀ ਹੈ। ਇਦਾਂ ਦਾ ਸਟੈਪ ਨੇ ਆ। ਹੁਣ ਪਹਿਲਾਂ ਕਣੀਆਂ ਲੱਗ ਕੇ ਹਟ ਗਈਆਂ ਹੁਣ, ਕਿਉਂਕਿ ਫਿਰ ਜਦੋਂ ਮੀਂਹ ਪੈਣ ਲੱਗ ਜਾਂਦਾ, ਸਨੋ ਲੱਗ ਜਾਂਦੀ ਤਾਂ ਪੈਰ ਸਲਿੱਪ ਹੋਣ ਦਾ ਡਰ ਰਹਿੰਦਾ ਗਾ, ਤਾਂ ਕਰਕੇ ਵੀ ਸੁਬਾਹ ਜਲਦੀ ਆਓ। ਮੌਸਮ ਦੇਖੋ ਕਿੰਨਾ ਖਰਾਬ ਹੋ ਗਿਆ, ਕੁਛ ਨਹੀਂ ਦੀਂਹਦਾ ਹੁਣ। ਜਦੋਂ ਸੁਬਾਹ ਆਏ ਸੀ ਪੂਰਾ ਵਧੀਆ ਟਰੈਕ ਦੀਂਹਦਾ ਸੀਗਾ, ਇਹ ਰਸਤਾ ਬਹੁਤ, ਪੈਂਡਾ ਬਹੁਤ ਵਧੀਆ ਸੀਗਾ ਤੇ ਅਸੀਂ ਵਧੀਆ ਸਫ਼ਰ ਕੀਤਾ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਕਿਲੋਮੀਟਰ ਤੋਂ ਬਾਅਦ ਇਹ ਹੋਟਲ ਆ ਜਾਂਦੇ ਨੇ, ਚਾਹ ਵਗੈਰਾ ਪੀਣਾ, ਠੰਡਾ ਵਗੈਰਾ ਤਾਂ ਇੱਥੇ ਉਹ ਪੀ ਸਕਦੇ ਆ। 1 ਕਿਲੋਮੀਟਰ ਤੇ ਹੋਟਲ ਨੇ ਜੀ। ਵਾਹਿਗੁਰੂ ਵਾਹਿਗੁਰੂ। ਇਹ ਸੰਗਤ ਸ੍ਰੀ ਹੇਮਕੁੰਟ ਸਾਹਿਬ ਤੋਂ ਦਰਸ਼ਨ ਕਰਕੇ ਆ ਚੁੱਕੀ ਆ ਤੇ ਪੁੱਛਦੇ ਆ ਬਾਈ ਇਹਨੂੰ ਕਿੱਥੋਂ ਦੇ। ਬਾਈ ਕਿੱਥੋਂ, ਕਿਹੜਾ ਪਿੰਡ ਆ ਜੀ?
ਸਾਡਾ ਘਾਟ ਵਾਲੀ ਪਿੰਡ ਹੈ ਜੀ, ਘਾਟ ਵਾਲੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਕੋਲੇ ਹੈ, ਜ਼ਿਲ੍ਹਾ ਬਠਿੰਡਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਕਿੰਨੇ ਵਾਰੀ ਆ ਗਏ ਜੀ ਪਹਿਲਾਂ?
ਅਸੀਂ ਦੂਸਰੀ ਵਾਰ ਆਏ ਹਾਂ।
ਠੀਕ ਹੈ ਜੀ। ਕਿਵੇਂ ਲੱਗਿਆ? ਵਧੀਆ ਸਕੂਨ ਮਿਲਿਆ ਮਨ ਨੂੰ?
ਬਹੁਤ ਵਧੀਆ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਸਕੂਨ ਮਿਲਿਆ।
ਠੀਕ ਹੈ। ਤੇ ਬਾਈ ਨਾਲ ਵੀ ਸਪੀਕਰ ਵੀ ਲਈ ਫਿਰਦੇ ਬੈਠੇ। ਤੇ ਇੱਧਰ ਬਾਈ ਜੀ ਨੇ ਇਹਨਾਂ ਦੇ। ਤੁਹਾਡਾ ਨਾਂ ਕੀ ਬਾਈ?
ਬਈ ਮੇਰਾ ਨਾਂ ਗੁਰਜੀਤ ਸਿੰਘ ਆ।
ਹਾਂਜੀ,
ਅਸੀਂ ਵੀ ਇੱਕੋ ਇੱਕੋ ਪਿੰਡ ਦੇ ਦਾਦਾ ਹੈ ਤੋਂ ਇਕੱਠੇ ਆਏ ਆ।
ਠੀਕ ਹੈ ਜੀ।
ਸਾਡੀ ਦੋਵਾਂ ਤਿੰਨਾਂ ਦੀ ਦੂਸਰੀ ਹਾਂਜੀ, ਦੂਸਰੀ ਯਾਤਰਾ ਜੀ।
ਤੁਹਾਡੀ ਵੀ ਯਾਤਰਾ ਦੂਜੀ ਹੈ? ਤੁਹਾਡੀ ਬਾਈ ਤੇਰਾ ਕਿੰਨਾ?
ਅਸੀਂ ਪਹਿਲੀ ਯਾਤਰਾ ਜੀ ਦਮਦਮਾ ਸਾਹਿਬ ਤੋਂ ਆਏ, ਨਾਮ ਮੇਰਾ ਗੁਰਨਾਮ ਸਿੰਘ।
ਠੀਕ ਹੈ ਜੀ, ਠੀਕ ਹੈ। ਤੁਹਾਡਾ ਬਾਈ ਨਾ?
ਬਹੁਤ ਸਕੂਨ ਮਿਲਿਆ ਰੂਹ ਨੂੰ। ਸਿੰਘ ਜੀ, ਮੇਰੀ ਵੀ ਦੂਜੀ ਯਾਤਰਾ ਜੀ।
ਠੀਕ ਹੈ ਜੀ। ਤੁਹਾਡਾ ਬਾਈ?
ਮੇਰਾ ਨਾਮ ਬਲਜੀਤ ਸਿੰਘ, ਪਹਿਲੀ ਯਾਤਰਾ ਜੀ।
ਠੀਕ ਹੈ ਜੀ, ਧੰਨਵਾਦ ਵੀਰੇ। ਠੀਕ ਹੈ, ਠੀਕ ਹੈ। ਤੇ ਆਪਣੇ ਚੈਨਲ ਨੂੰ ਫੋਲੋ ਕਰ ਲਿਓ, ਠੀਕ ਹੈ ਵੀ ਜੀ। ਵਾਪਸ ਆ ਗਏ ਜੀ, ਤਕਰੀਬਨ ਆਪਣਾ ਕਿਲੋਮੀਟਰ ਤੋਂ ਘੱਟ ਹੀ ਪੈਂਡਾ ਰਹਿ ਗਿਆ। ਲਓ ਵੀ ਲੱਗੇ ਪਿਆ। ਵੈਸੇ ਨਾ ਸੰਗਤਾਂ ਨੂੰ ਵੀ ਇਹ ਬੇਨਤੀ ਹੈ ਵੀ ਜਿਵੇਂ ਆਪਾਂ ਵਾਪਸੀ ਤੇ ਆਉਣਾ ਤੇ ਜ਼ਿਆਦਾ ਤੇਜ਼ੀ ਨਹੀਂ ਕਰਨੀ ਚਾਹੀਦੀ, ਤੇ ਕਿਉਂਕਿ ਜਦੋਂ ਆਪਾਂ ਉੱਪਰੋਂ ਥੱਲੇ ਨੂੰ ਉਤਰਦੇ ਹਾਂ ਤਾਂ ਸਰੀਰ ਨੂੰ ਵੀ ਝਟਕਾ ਲੱਗਦਾ, ਤੇ ਦੂਜਾ ਮੰਨ ਲਓ ਜਿਹੜਾ ਆਪਣਾ ਪੈਰ ਸਲਿੱਪ ਹੋਣ ਦਾ ਵੀ ਡਰ ਰਹਿੰਦਾ ਹੈਗਾ, ਤਾਂ ਕਰਕੇ ਬਾਹਲੀ ਤੇਜ਼ੀ ਵੀ ਨਹੀਂ ਕਰਨੀ ਚਾਹੀਦੀ। ਤੇ ਕਿਉਂਕਿ ਚੜ੍ਹਾਈ ਦੇ ਨਾਲੋਂ ਉਤਰਿਆ ਤਾਂ ਛੇਤੀ ਜਾਂਦਾ, ਪਰ ਜਿਵੇਂ ਆਹ ਪੱਥਰ ਹੁੰਦੇ ਨੇ ਵੱਡੇ ਵੱਡੇ, ਇਹਨਾਂ ਤੋਂ ਤਿਲਕਣ ਦਾ ਜ਼ਿਆਦਾ ਡਰ ਰਹਿੰਦਾ। ਤੇ ਵੈਸੇ ਇਹਨਾਂ ਇੱਥੇ ਚੜ੍ਹਨ ਨੂੰ ਵਧੀਆ ਬੂਟ ਚਾਹੀਦੇ ਨੇ, ਕਿਉਂਕਿ ਚੱਪਲਾਂ ਨਾਲ ਥੋੜ੍ਹਾ ਜਿਹਾ ਔਖਾ ਹੁੰਦਾ, ਚੱਪਲ ਵੀ ਸਲਿੱਪ ਕਰਨ ਲੱਗ ਜਾਂਦੀ ਹੈ। ਤੇ ਇੱਥੇ ਬੂਟ ਜ਼ਰੂਰੀ ਨੇ। ਤੇ ਵੈਸੇ ਜਲਦੀ ਬਾਹਲਾ ਤੇਜ਼ੀ ਵੀ ਨਾ ਵਰਤੋ ਇੱਥੇ ਜਦੋਂ ਉਤਰਨਾ ਆਪਾਂ Gobindghat ਪਹੁੰਚਣ ਵਾਲੇ ਆਪਾਂ। ਤੇ ਮੌਸਮ ਵਧੀਆ ਹੋ ਗਿਆ ਸਾਫ਼, ਤੇ ਪਹਿਲਾਂ ਜਦੋਂ ਵਾਪਸ ਚੱਲੇ ਸੀ ਤੇ ਕਣੀਆਂ ਆਉਣ ਲੱਗ ਗਈਆਂ ਸੀਗੀਆਂ। ਚੱਲੇ ਬਾਬਾ ਜੀ, ਬਾਬਾ ਜੀ ਦੇ ਨਾਲ ਵਾਪਸ ਆਏ ਫਿਰੋਜ਼ਪੁਰ ਤੋਂ। ਬਾਬਾ ਜੀ ਤੁਸੀਂ ਫਿਰੋਜ਼ਪੁਰ ਤੋਂ? ਠੀਕ ਹੈ, ਠੀਕ ਹੈ, ਵਧੀਆ ਰਹੇ। ਬਾਬਾ ਜੀ ਕਿੰਨੇ ਕੁ 65 ਸਾਲ ਜੀ? 62 ਸਾਲ। ਵਧੀਆ ਦਰਸ਼ਨ ਮੇਲਾ ਕਰ ਗਏ। ਤੁਸੀਂ ਪਹਿਲੀ ਵਾਰ ਆਏ ਬਾਬੇ? ਆਏ ਸੀ? ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਠੀਕ।
ਆਪਾਂ HemkuntSahib ਵਾਪਸ ਆ ਗਏ ਤੇ ਹੁਣ ਪਹਿਲਾਂ ਛਕਦੇ ਲੰਗਰ ਤੇ ਥੋੜਾ ਆਰਾਮ ਕਰਕੇ ਫਿਰ ਚੱਲਾਂਗੇ ਅੱਗੇ। ਪਹਿਲਾਂ ਛਕਦੇ ਹੁਣ ਲੰਗਰ ਜੀ। ਵਾਹਿਗੁਰੂ। ਤੇ ਆਪਾਂ ਚੱਲਾਂਗੇ ਹਨਾ। ਤੇ ਲਓ ਜੀ, ਹੁਣ ਆਪਾਂ ਪਹਿਲਾਂ ਆਪਾਂ ਗਏ ਸੀ ਇਧਰ ਦੀ ਥੱਲੋਂ ਦੀ ਹੇਠਾਂ ਦੀ, ਤੇ ਹੁਣ ਆਪਾਂ ਵਾਪਸੀ ਤੇ Gobindghat ਸੌਰੀ ਜਾ ਰਹੇ ਹਾਂ। ਤੇ ਹੁਣ ਆਪਾਂ ਪੁਲ ਦੇ ਉੱਤੇ ਜਾਵਾਂਗੇ ਤੇ ਨਾਲੇ ਕੁਛ ਰੈਸਟ ਮਿਲ ਜੂਗੀ ਲੱਤਾਂ ਨੂੰ। ਇਧਰੋਂ ਆ ਰਹੀ ਹੈ ਨਦੀ, ਜੋ ਮੰਨ ਲਾ ਆਪਣੀ HemkuntSahib ਤੋਂ ਆਉਂਦਾ ਪਾਣੀ ਇਹ ਸਾਰਾ, ਤੇ ਉਸ ਤੋਂ ਬਾਅਦ ਇਹ ਅਲਕਨੰਦਾ ਨਦੀ ਦੇ ਵਿੱਚ ਇਹ ਨਦੀ ਰਲ ਜਾਣੀ ਹੈ। ਇਹ ਪਾਣੀ ਸਾਰਾ ਉੱਥੋਂ ਆ ਰਿਹਾ ਹੈਗਾ ਲੋਕ। ਵਾਹਿਗੁਰੂ। ਇਹ ਨਵਾਂ ਪੁਲ ਬਣਿਆ ਜੀ ਹੁਣ ਤੇ ਇਹ ਉੱਪਰ ਦੀ ਆ। ਤੇ ਵੈਸੇ ਤਾਂ ਅਸੀਂ ਨਾ ਜਦੋਂ ਆਏ ਸੀ, ਤੁਸੀਂ ਜਦੋਂ ਵੀ ਤੁਸੀਂ ਆਉਣਾ ਤਾਂ ਮੰਨ ਲਓ ਜਦੋਂ ਉਧਰੋਂ ਆਉਣੇ ਆ Gobindghat ਤੋਂ Gobindbham ਲਈ, ਤਾਂ ਹੇਠਾਂ ਦੀ ਆਓ, ਤੇ ਜਦੋਂ ਵਾਪਸੀ ਆ ਤਾਂ ਉਦੋਂ ਪੁਲ ਨਵੇਂ ਪੁਲ ਤੋਂ ਹੀ ਆਓ, ਕਿਉਂਕਿ ਵੀ ਜਦੋਂ ਆਪਾਂ ਉਧਰੋਂ Gobindghat ਤੋਂ ਆਉਣੇ ਆ ਤਾਂ ਉਧਰੋਂ ਚੜ੍ਹਾਈ ਜ਼ਿਆਦੇ ਆ, ਤੇ ਇੱਧਰ ਤੋਂ ਉਤਰਨੀ ਆਪਾਂ, ਇੱਧਰੋਂ ਉਤਰਨ ਵੇਲੇ ਸੌਖਾ ਕੰਮ ਆ, ਤੇ ਤੁਸੀਂ ਇੱਧਰ ਦੀ ਆਓ। ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰੇ ਤੇ ਭੈਣ ਭਰਾਵਾਂ ਤੇ ਬਜ਼ੁਰਗਾਂ ਨੂੰ Gobindghat Uttrakhand ਤੋਂ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤਰੀਕ ਹੈਗੀ ਜੀ 14 ਜੁਲਾਈ 2025 ਤੇ ਆਪਾਂ ਰਾਤੀ Shri Hemkund Sahib ਤੋਂ ਸਿੱਧੇ ਵਾਪਸ ਆ ਗਏ ਸੀ Gobindghat. ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਜੀ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਤੇ ਆਜੋ ਫਿਰ ਆਪਾਂ ਚੱਲਦੇ ਜੀ। ਤੇ ਆਹ ਰੂਮ ਲੈਤਾ ਸੀ ਜੀ, ਤੇ ਆਪਾਂ ਇੱਥੋਂ ਰੂਮ ਤੋਂ ਹੁਣ ਬੈਗ ਬੂਗ ਚੱਕਦੇ ਹਾਂ। ਤੇ ਰੂਮ ਤੋਂ ਆਪਾਂ ਬੈਗ ਬੂਗ ਚੱਕ ਲਏ, ਹੁਣ ਆਪਾਂ ਚੱਲਦੇ ਹਾਂ ਅੱਗੇ। ਜਿੰਦਾ ਕਿੱਥੇ ਆ? ਲਓ ਜੀ, ਲੌਕ ਆਪਾਂ ਲਾਤਾ ਹੁਣ।
ਚੱਲਦੇ ਹਾਂ ਹੁਣ ਆਪਾਂ ਅੱਗੇ। ਚੱਲੇ ਜੀ ਹੁਣ ਆਪਾਂ। ਤੇ ਬਾਈ ਦਾ ਹੋਟਲ ਆ ਸਿੱਧੂ, ਸਿੱਧੂ ਹੋਟਲ ਆ ਨਾ, ਤੇ ਸਿੱਧੂ ਗੈਸਟ ਹਾਊਸ, ਹਾਂ ਸਿੱਧੂ ਗੈਸਟ ਹਾਊਸ।
ਸਿੱਧੂ ਗੈਸਟ
ਤੇ ਵਧੀਆ ਬਾਈ ਦਾ ਸੁਭਾਅ ਹੈਗਾ, ਨੇਚਰ ਵਧੀਆ ਹੈਗਾ ਤੇ ਵਧੀਆ ਫੀਲ ਹੋਇਆ। ਤੇ ਕਮਰੇ ਵੀ ਵੈਸੇ ਰੂਮ ਸਸਤੇ ਮਿਲ ਜਾਂਦੇ ਆ। ਤੇ ਜਦੋਂ ਵੀ ਤੁਸੀਂ ਆਪਾਂ Gobindghat ਇੱਥੇ ਆਉਣਾ ਤੇ ਇਹਨਾਂ ਨਾਲ ਕਨੈਕਟ ਕਰ ਸਕਦੇ ਆ। ਤੇ Gobindghat ਜਦੋਂ ਉੱਪਰ ਨੂੰ ਪੌੜੀ ਚੜ੍ਹਦੇ ਆ ਤੇ ਇਹਨਾਂ ਦਾ ਗੁਰਦੁਆਰਾ ਕੇ ਪਿੱਛੇ ਦੋ ਤਿੰਨ ਹੋਟਲ ਛੱਡ ਕੇ ਖੱਬੇ ਹੱਥ ਇਹਨਾਂ ਦਾ ਸਿੱਧੂ ਗੈਸਟ ਹਾਊਸ। ਠੀਕ ਹੈ ਜੀ, ਠੀਕ ਹੈ ਬਾਈ, ਓਕੇ ਜੀ, ਧੰਨਵਾਦ। ਠੀਕ ਹੈ। ਆਹ ਲੋਕੇਸ਼ਨ ਹੈ ਇੱਥੇ ਸਿੱਧੂ ਗੈਸਟ ਹਾਊਸ। ਤੇ ਵੈਸੇ ਆਹ ਦੋ ਤਿੰਨ ਹੋਟਲ ਜੀ, ਇੱਕ ਆਹ ਦੂਸਰਾ ਇਹਨਾਂ ਦਾ, ਆਹ ਹੀਰਾ ਗਾ, ਇਹ ਵੀ ਖਰਾਬ ਆ ਮੋਸ਼ਨ ਇਹਦਾ ਵੀ। ਹੁਣ
ਰਸਤੇ ਦੇ ਵਿੱਚ ਜਿੱਧਰ ਪਹਾੜ ਤੇ ਪਹਾੜ ਉੱਪਰ ਕੰਮ ਚੱਲ ਰਿਹਾ ਸੀ, ਇਦਾਂ ਦੀ ਪਰੇਸ਼ਾਨੀ ਵੀ ਆ ਜਾਂਦੀ ਆ। ਤੇ ਹੁਣ ਅਸੀਂ ਤਕਰੀਬਨ ਸਾਨੂੰ ਅੱਧਾ ਘੰਟਾ ਹੋ ਗਿਆ ਤੇ ਉੱਪਰ ਉਹਨਾਂ ਦੇ ਕੰਮ ਚੱਲ ਰਿਹਾ ਹੈਗਾ। ਦੇਖੋ ਬਹੁਤ ਜ਼ਿਆਦਾ ਟ੍ਰੈਫਿਕ ਆ। ਇੱਧਰ ਬਾਈ ਹੁਣੀ ਸਾਰੇ ਖੜੇ ਆ, ਟ੍ਰੈਫਿਕ ਉਹ ਤੱਕ ਜਾਮ ਆ। ਤਕਰੀਬਨ ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਆ, ਸਾਰੇ ਬੈਠੇ ਬਾਈ ਹੁਣੀ। ਤੇ ਇਦਾਂ ਦੀ ਵੀ ਬਹੁਤ ਮੁਸ਼ਕਲਾਂ ਆ ਜਾਂਦੀਆਂ ਨੇ। ਤੇ ਇਦੋਂ ਅੱਗੇ ਵੀ ਬਹੁਤ ਪਹਾੜ ਡਿੱਗੇ ਪਏ ਸੀਗੇ, ਤਾਂ ਕਰਕੇ ਲੈਂਡ ਸਲਾਈਡਿੰਗ ਇਹਨਾਂ ਦਾ ਪਤਾ ਨੀ ਕੀ ਕੰਮ ਚੱਲਦਾ, ਤੇ ਤਾਂ ਤੋਂ ਪੱਥਰ ਆ ਬਹੁਤ ਆ ਰਹੇ ਨੇ, ਤਾਂ ਕਰਕੇ ਸਾਨੂੰ ਤਕਰੀਬਨ ਹੁਣ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਖੜਿਆਂ ਨੂੰ, ਤੇ ਹਜੇ ਪਤਾ ਨਹੀਂ ਵੀ ਕਿੰਨਾ ਕੁ ਟਾਈਮ ਲੱਗੂਗਾ। ਦੇਖੋ ਕਿੰਨੀ ਟ੍ਰੈਫਿਕ ਜਾਮ ਆ, ਤੇ ਉੱਪਰ ਉਹ ਕਹਾਂ ਕੰਮ ਚੱਲਦਾ ਗਾ ਇਹਨਾਂ ਦਾ, ਉੱਪਰ ਕੋਈ ਕੰਮ ਚੱਲ ਰਿਹਾ ਹੈਗਾ। ਤੇ ਪਹਿਲਾਂ ਲੈਂਡ ਸਲਾਈਡਿੰਗ ਵੀ ਹੋਈ ਵੀ ਆ, ਤਾਂ ਕਰਕੇ ਇੱਥੇ ਕਿੰਨੇ ਬੰਦੇ ਵਾਧੂ ਖੜੇ ਇੱਥੇ ਸਾਡੇ ਹੀ ਆ। ਹਾਂ ਵੀ ਉਹ ਤੱਕ ਲੱਗਿਆ ਹੋਇਆ ਜੀ ਸਾਰੇ, ਦੇਖੋ ਇਦਾਂ ਦੇ ਵੀ ਪ੍ਰੋਬਲਮ ਆ ਜਾਂਦੀ ਇੱਥੇ।
ਆ ਥੋੜਾ ਜਿਹਾ ਪਹਾੜੀ ਦਾ ਕੰਮ ਚੱਲਦਾ ਤਾਂ ਪੱਥਰ ਗਿਰਨ ਲੱਗਾ।
ਅੱਛਾ, ਵੀ ਜਾਮ ਉਹ ਤੱਕ ਲੱਗਿਆ ਪਿਆ ਸਾਰੇ ਜੀ। ਦੇਖੋ ਇਦਾਂ ਵੀ ਦਿੱਕਤ ਆ ਜਾਂਦੀ ਹੈ, ਤੁਹਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਖੜਿਆਂ ਨੂੰ।
ਭੁੱਖੇ ਆ, ਸਾਨੂੰ ਕੁਝ ਖਾਣ ਨੂੰ ਨਹੀਂ ਮਿਲਿਆ।
ਆਹ ਦੇਖ। ਦੇਖ ਸੋਹਣਾ ਲੈਂਡ ਸਲਾਈਡਿੰਗ ਹੋਈ ਵੀ ਹੈ ਨਾ, ਪਿੱਛੇ ਦੇਖ ਕਿੰਨਾ ਕੱਬਾ ਕੰਮ ਆ। ਉਹ ਕਿੱਧਰੋਂ ਲੈ ਗਏ, ਦੇਖਾਂ ਤਾਂ ਚੜਾ ਕੇ।
ਸੋ ਆ ਗਏ ਜੀ ਤੇ ਪਹਿਲਾਂ ਕਰਦੇ ਨਮਸਕਾਰ। ਗੁਰਦੁਆਰਾ ਦਮਦਮਾ, ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ, ਨਗਰ ਆਸੂ।
ਵਾਹ, ਦਮਦਮਾ ਸਾਹਿਬ ਪਹੁੰਚ ਗਏ ਜੀ। ਤੇ ਪਹਿਲਾਂ ਕਰਦੇ ਨਮਸਕਾਰ, ਫਿਰ ਛਕਦੇ ਹਾਂ ਲੰਗਰ ਜੀ, ਤੇ ਉਸ ਤੋਂ ਬਾਅਦ ਕਰਦੇ ਨਮਸਕਾਰ। ਹਾਂਜੀ ਬਾਈ, ਇੱਧਰ ਖੜੇ ਨੇ ਜਗਜੀਵਨ ਸਿੰਘ ਸਾਰੇ ਬਾਈ ਹੁਣੀ।
ਗੁਰਦੁਆਰਾ ਦਮਦਮਾ ਸਾਹਿਬ ਨਗਰਾਸੂ ਦੇ ਜੇ ਮੁੱਖ ਸੇਵਾ ਬਾਬਾ ਬੇਅੰਤ ਸਿੰਘ, ਬਾਬਾ ਬੇਅੰਤ ਸਿੰਘ ਜੀ ਬੇਰ ਕਲਾਂ ਤੇ ਬਾਬਾ ਸੁਖਦੇਵ ਸਿੰਘ ਜੀ ਲੰਗਰਾਂ ਵਾਲੇ ਜੇ ਉਹ ਇੱਥੋਂ ਦੀ ਸੇਵਾ ਸੰਭਾਲਦੇ ਨੇ। ਤੇ ਲੰਗਰ ਹਾਲ ਇੱਧਰ ਆ ਜੀ, ਤੇ ਸਾਹਮਣੇ ਇੱਥੇ ਦਰਬਾਰ ਸਾਹਿਬ ਆ ਜਾਂਦਾ। ਇਹ ਸਾਰੀ ਬਿਲਡਿੰਗ ਆ। ਤੇ ਇੱਥੇ ਵੈਸੇ ਜੇ ਆਪਾਂ ਨੂੰ ਹਨੇਰਾ ਹੋ ਜਾਂਦਾ ਤਾਂ ਇੱਥੋਂ ਰੂਮ ਵੀ ਮਿਲ ਜਾਂਦੇ ਨੇ ਰਸਤੇ ਦੇ ਵਿੱਚ। ਇਹ ਨਗਰਾਸੂ ਰੁੱਧ ਪ੍ਰਯਾਗ ਤੋਂ ਤਕਰੀਬਨ, ਜਦੋਂ ਆਪਾਂ ਉੱਧਰੋਂ Rishikesh ਤੋਂ ਤਾਂ ਰੁੱਧ ਪ੍ਰਯਾਗ ਤੋਂ ਇਹ ਬਾਅਦ ਆਉਂਦਾ 10 ਕੁ ਕਿਲੋਮੀਟਰ, ਤੇ ਇੱਧਰ ਆ ਜਾਂਦਾ ਮਤਲਬ ਆਪਣਾ ਬਰਤਨ ਸਾਹਿਬ। ਤੇ ਸਾਹਮਣੇ ਦੇਖੋ ਬਹੁਤ ਹੀ ਘੈਂਟ ਵਿਊ ਆ। ਇੱਧਰ ਆ ਜਾਂਦਾ ਲੰਗਰ ਹਾਲ, ਤੇ ਲੰਗਰ ਛਕ ਕੇ ਮਨ ਨੂੰ ਸਕੂਨ ਮਿਲਿਆ। ਤੇ ਤੁਸੀਂ ਵੀ ਜਦੋਂ ਸ੍ਰੀ ਹੇਮਕੁੰਟ ਸਾਹਿਬ ਜਾਂ Badrinath ਜਾਂਦੇ ਹੋ ਤਾਂ ਤੁਸੀਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਨਗਰਾਸੂ ਜ਼ਰੂਰ ਖੜ੍ਹ ਕੇ ਜਾਓ ਤੇ ਲੰਗਰ ਜ਼ਰੂਰ ਛਕੋ। ਤੇ ਇੱਥੇ ਕਮਰੇ ਵੀ ਮਿਲਦੇ ਨੇ ਆਰਾਮ ਦੇ ਲਈ। ਕਈ ਵਾਰੀ ਆਪਾਂ ਨੂੰ ਹਨੇਰਾ ਹੋ ਜਾਂਦਾ ਤਾਂ ਰਸਤੇ ਦੇ ਵਿੱਚ ਰੁਕਣਾ ਪੈਂਦਾ, ਤੇ ਇੱਥੇ ਤੁਸੀਂ ਕਮਰੇ ਵੀ ਲੈ ਸਕਦੇ ਹੋ। ਨਗਰਾਸੂ ਗੁਰਦੁਆਰਾ ਦਮਦਮਾ ਸਾਹਿਬ। ਤੇ ਇੱਧਰ ਦਾ ਦੇਖੋ ਕਿੰਨਾ ਘੈਂਟ ਵਿਊ ਆ। ਇੱਕ ਸਾਈਡ ਇੱਧਰ ਆ ਜਾਂਦੀ ਆ ਨਦੀ ਤੇ ਸਾਹਮਣੇ ਉੱਚੀਆਂ ਪਹਾੜੀਆਂ, ਉੱਚੀਆਂ ਪਹਾੜੀਆਂ ਦੇ ਲਾਗੇ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਦੇਖੋ ਘੈਂਟ ਗੱਲਬਾਤ ਆ, ਬਹੁਤ ਸੋਹਣਾ ਵਾਤਾਵਰਨ ਤੇ ਸਾਈਡ ਤੇ ਨਦੀ, ਘੈਂਟ ਗੱਲਬਾਤ ਆ। ਸੰਗਤ ਇੱਥੇ ਜਿਹੜੀ ਵੀ ਸੰਗਤ ਹੇਮਕੁੰਟ ਸਾਹਿਬ ਜਾਂਦੀ ਹੈ ਤਾਂ ਸੰਗਤ ਜਾਂ ਟੈਂਪੂ travel ਹੋਣ, ਗੱਡੀਆਂ ਹੋਣ ਜਾਂ ਕਿਰਾਏ 'ਤੇ ਕਰਾ ਕੇ ਲਿਆਉਂਦੇ ਆ, ਉਹ ਹਰ ਇੱਕ ਸੰਗਤ, ਹਰ ਇੱਕ ਯਾਤਰੀ ਇੱਥੇ ਰੁਕ ਕੇ ਲੰਗਰ ਛਕਦੇ ਨੇ।
ਗੁਰਦੁਆਰਾ ਸ੍ਰੀ Rishikesh Hemkund ਮੈਨੇਜਮੈਂਟ ਟਰਸਟ ਹੇਮਕੁੰਟ ਸਾਹਿਬ ਤੋਂ ਜੀ ਵਾਪਸ ਆ ਗਏ ਜੀ, ਤਕਰੀਬਨ 7:30 ਵਜੇ ਪਹੁੰਚ ਗਏ। ਮੈਨੇਜਮੈਂਟ ਟਰਸਟ ਗੁਰਦੁਆਰਾ ਸ੍ਰੀ Rishikesh ਵਾਪਸ ਆ ਗਈ ਸੀਗੀ ਜੀ ਤਕਰੀਬਨ 7:30 ਵਜੇ। ਅੱਜ ਤਰੀਕ ਹੈਗੀ 14 ਜੁਲਾਈ 2025 ਜੀ।
ਤੇ ਹੁਣ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਤੇ ਅੱਜ ਰਹਾਂਗੇ ਆਪਾਂ ਨਿਰਮਲ ਆਸ਼ਰਮ ਦੇ ਵਿੱਚ, ਤੇ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਪਾਉਂਟਾ ਸਾਹਿਬ ਤੇ Rishikesh ਤੋਂ ਪੰਜਾਬ ਵਾਪਸੀ।